ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਹੀ ਇਹ ਪੋਹ ਦਾ ਮਹੀਨਾ ਆਉਂਦਾ ਹੈ ਤਾਂ ਸਾਨੂੰ ਸ਼ਹੀਦੀਆਂ ਯਾਦ ਆ ਜਾਂਦੀਆਂ ਨੇ। ਇਹਨਾਂ ਦਿਨਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖਾਂ ਤੇ ਪਰਿਵਾਰ ਦੇ ਲਈ ਬੜਾ ਹੀ ਇੱਕ, ਜਿਸ ਤਰ੍ਹਾਂ ਕਹਿ ਲਓ ਕਿ ਕੁਰਬਾਨੀਆਂ ਵਾਲਾ, ਸ਼ਹੀਦੀਆਂ ਵਾਲਾ ਸਮਾਂ ਹੈ। ਅਸੀਂ ਹਰ ਸਾਲ ਸਿੱਖਾਂ ਨੇ ਜੋ ਕੁਰਬਾਨੀਆਂ ਕੀਤੀਆਂ, ਗੁਰੂ ਸਾਹਿਬਾਨ ਦੇ ਪਰਿਵਾਰ ਨੇ ਜੋ ਸਾਡੇ ਲਈ ਐਡੀ ਵੱਡੀ ਕੁਰਬਾਨੀ ਕੀਤੀ, ਦਸ਼ਮੇਸ਼ ਪਿਤਾ ਜੀ ਨੇ ਸਾਡੇ ਲਈ ਆਪਣਾ ਸਰਬੰਸ ਵਾਰ ਦਿੱਤਾ, ਅਸੀਂ ਸ਼ਹੀਦੀ ਦਿਵਸ ਮਨਾਉਂਦੇ ਹਾਂ। ਸਕੂਲਾਂ ਦੇ ਵਿੱਚ ਵੀ ਬੱਚਿਆਂ ਦੇ ਲਈ ਅਧਿਆਪਕ ਸਾਹਿਬਾਨ ਇਸ ਤਰ੍ਹਾਂ ਦਾ ਇਤਿਹਾਸ ਸੁਣਾਉਂਦੇ ਨੇ ਜਾਂ ਬੱਚੇ ਫਿਰ ਤਿਆਰ ਕਰਕੇ ਕੋਈ ਕਵਿਤਾ ਵਗੈਰਾ ਪੇਸ਼ ਕਰਦੇ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸ਼ਹੀਦੀ ਜੋੜ ਮੇਲੇ, ਮਤਲਬ ਸ਼ਹੀਦੀ ਜੋੜ ਮੇਲਿਆਂ ਦੇ ਲਈ ਇਕੱਠ ਹੁੰਦੇ ਨੇ। ਪਰ ਅਸੀਂ ਜੋ ਸਾਨੂੰ ਪਾਤਸ਼ਾਹ ਦਾ ਇਸ ਜੋ ਸਾਰਾ ਇਹ ਹੋਇਆ, ਉਸ ਸਮੇਂ ਜੋ ਮੁਗਲ ਹਕੂਮਤ ਸੀ, ਦਸ਼ਮੇਸ਼ ਪਿਤਾ ਦਾ ਉਹਨਾਂ ਦੇ ਨਾਲ ਜਿਹੜਾ ਵੀ ਇਹ ਚੱਲ ਰਿਹਾ ਸੀ ਕਿ ਉਹਨਾਂ ਦੇ ਜ਼ੁਲਮ ਦਾ ਟਾਕਰਾ ਕਰਨ ਦੇ ਲਈ, ਅਤੇ ਸਾਨੂੰ ਸਾਰਿਆਂ ਨੂੰ ਇਹਦੇ ਬਾਰੇ ਸਿੱਖਣ ਦੇ ਲਈ ਕਿ ਸਾਨੂੰ ਨਾ ਜ਼ੁਲਮ ਕਰਨਾ ਚਾਹੀਦਾ ਹੈ, ਨਾ ਜ਼ੁਲਮ ਸਹਿਣਾ ਚਾਹੀਦਾ ਹੈ, ਅਤੇ ਕਿਸ ਤਰ੍ਹਾਂ ਸਾਹਿਬਜ਼ਾਦਿਆਂ ਨੇ ਆਪਣੀ ਸਿੱਖੀ ਦੇ ਵਿੱਚ ਪਰਪੱਕ ਰਹਿਣ ਦੇ ਲਈ ਕਿੰਨੇ ਤਸੀਹੇ ਉਹਨਾਂ ਨੂੰ ਸਹਿਣੇ ਪਏ। ਪਰ ਕੀ ਅਸੀਂ ਕੁਛ ਸਿੱਖਿਆ ਹੈ? ਕੁਛ ਸਿੱਖਦੇ ਹਾਂ? ਸਾਹਿਬਜ਼ਾਦੇ ਜਿਹੜੇ ਬਾਬਾ ਅਜੀਤ ਸਿੰਘ ਸੀ, ਬਾਬਾ ਜੁਝਾਰ ਸਿੰਘ ਸੀ, ਉਹ ਤੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਉਹਨਾਂ ਨੂੰ ਅਸੀਂ ਬਾਬਾ ਕਹਿੰਦੇ ਹਾਂ। ਕਿਉਂ ਕਹਿੰਦੇ ਹਾਂ? ਉਹ ਤੇ ਬਹੁਤ ਛੋਟੀ ਉਮਰ ਵਿੱਚ ਸੀ, ਪਰ ਉਹਨਾਂ ਨੇ ਉਹ ਕਾਰਨਾਮੇ ਕੀਤੇ ਜਿਹੜਾ ਇੱਕ ਬਾਬਾ ਉਸ ਉਮਰ ਦੇ ਵਿੱਚ ਕਰਦਾ ਹੈ, ਜਦੋਂ ਕੋਈ ਉਮਰ ਦੇ ਹਿਸਾਬ ਦੇ ਨਾਲ ਉਹਨੇ ਜ਼ਿੰਦਗੀ ਦੇ ਵਿੱਚ ਤਜਰਬੇ ਦੇਖੇ ਹੁੰਦੇ ਨੇ ਤਾਂ ਉਹਨਾਂ ਦੇ ਕੋਲ ਉਸ ਤਰ੍ਹਾਂ ਦੀ ਸਿਆਣਪ ਹੁੰਦੀ ਹੈ, ਫਿਰ ਅਸੀਂ ਉਹਨਾਂ ਨੂੰ ਬਾਬਾ ਕਹਿੰਦੇ ਹਾਂ। ਪਰ ਇਹਨਾਂ ਨੂੰ ਅਸੀਂ ਛੋਟੀ ਉਮਰ ਦੇ ਵਿੱਚ ਹੀ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਹਿੰਦੇ ਹਾਂ।
ਕਿਉਂਕਿ ਉਹਨਾਂ ਨੇ ਜਿਸ ਉਮਰ ਦੇ ਵਿੱਚ ਸ਼ਹੀਦੀ ਪਾਈ, ਉਹ ਉਮਰ ਦੇ ਵਿੱਚ ਬੱਚੇ ਖੇਡਦੇ ਨੇ। ਉਹਨਾਂ ਨੂੰ ਉਸ ਸਮੇਂ ਤੱਕ ਉਸ ਉਮਰ ਦੇ ਵਿੱਚ ਇੰਨੀ ਜ਼ਿਆਦਾ ਡੂੰਘਾਈ ਦੇ ਵਿੱਚ ਸੋਚਣਾ ਨਹੀਂ ਆਉਂਦਾ। ਪਰ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਸ਼ੁਰੂ ਤੋਂ ਹੀ ਉਹਨਾਂ ਦੀ ਜੋ ਸੋਚ ਸੀ ਇੱਕ ਬਾਬੇ ਵਾਲੀ ਹੈ। ਉਹਨਾਂ ਨੇ ਮੁਗਲ ਹਕੂਮਤ ਦੇ ਜਿਹੜੇ ਉਹਨਾਂ ਨੇ ਤਸੀਹੇ ਦਿੱਤੇ, ਜਿਹੜਾ ਉਹਨਾਂ ਨੇ ਡਰਾਵੇ ਦਿੱਤੇ, ਉਹ ਝੁਕੇ ਨਹੀਂ ਗੇ। ਉਹ ਸਿੱਖੀ 'ਤੇ ਖੜ੍ਹੇ ਰਹੇ ਨੇ, ਉਹਨਾਂ ਨੇ ਪੂਰਾ ਪਹਿਰਾ ਦਿੱਤਾ। ਕਿਸ ਤਰ੍ਹਾਂ ਦੀਆਂ ਉਹਨਾਂ ਨੇ ਪੱਕੀਆਂ ਨੀਹਾਂ ਸਿੱਖੀ ਦੀਆਂ ਉਸਾਰੀਆਂ ਨੇ। ਪਰ ਅੱਜ ਅਸੀਂ ਉਹਨਾਂ ਨੀਹਾਂ ਦੇ ਉੱਪਰ ਜੋ ਖੜ੍ਹੇ ਹਾਂ, ਕੀ ਅਸੀਂ ਪਰਪੱਕ ਹਾਂ? ਅੱਜ ਜੇ ਮੈਨੂੰ ਕੋਈ ਇਹਦੇ ਬਾਰੇ ਸਰਵੇ ਤਾਂ ਨਹੀਂ ਪਤਾ ਹੈ ਅੰਕੜਿਆਂ ਦਾ, ਪਰ ਜੇ ਉਸ ਤਰ੍ਹਾਂ ਹੀ ਸਾਦਾ ਹੀ ਆਪਾਂ ਕਹਿਣਾ ਹੋਏ ਤਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਮਸਾਂ ਮੇਰੇ ਖਿਆਲ 'ਚ ਵੀਹ ਤੀਹ ਪ੍ਰਤੀਸ਼ਤ ਹੋਣਗੇ ਜਿਨ੍ਹਾਂ ਨੌਜਵਾਨਾਂ ਨੇ ਵਾਲ ਰੱਖੇ ਹੋਣਗੇ ਅਤੇ ਪੱਗਾਂ ਬੰਨ੍ਹਦੇ ਹੋਣਗੇ, ਸ਼ਾਇਦ ਘੱਟ ਹੀ ਹੋਣ। ਉਸ ਸਮੇਂ ਚਲੋ ਜੇ ਕੋਈ ਇੰਨਾ ਸ਼ਕਤੀਵਾਨ ਨਹੀਂ ਸੀ, ਕੋਈ ਇੰਨਾ ਤਕੜਾ ਨਹੀਂ ਸੀ, ਉਹ ਡਰ ਕੇ ਵਾਲ ਕਟਾ ਕੇ ਜਾਂ ਮੁਸਲਮਾਨ ਬਣ ਰਿਹਾ ਸੀ। ਪਰ ਅੱਜ ਤੇ ਕੋਈ ਡਰ ਨਹੀਂ। ਅੱਜ ਤੇ ਅਸੀਂ ਆਪਣੀ ਸਿੱਖੀ ਨੂੰ ਰੱਖ ਸਕਦੇ ਹਾਂ, ਪੱਗ ਬੰਨ੍ਹ ਸਕਦੇ ਹਾਂ ਬਿਨਾਂ ਕਿਸੇ ਡਰ ਤੋਂ। ਫਿਰ ਕਿਉਂ ਨਹੀਂ ਰੱਖ ਰਹੇ? ਫਿਰ ਅਸੀਂ ਦਸ਼ਮੇਸ਼ ਪਿਤਾ ਦੀ ਦਿੱਤੀ ਹੋਈ ਇਹ ਸਾਨੂੰ ਸਰਦਾਰੀ ਆ, ਇਹਨੂੰ ਕਿਉਂ ਨਹੀਂ ਮਾਣ ਸਕਦੇ? ਕਿਉਂ ਅਸੀਂ ਨਸ਼ਿਆਂ ਵਿੱਚ ਪੈ ਗਏ ਹਾਂ? ਕਿਉਂ ਅਸੀਂ ਗੁਰਬਾਣੀ ਤੋਂ ਲਾਂਭੇ ਹੋ ਗਏ ਹਾਂ? ਪਾਤਸ਼ਾਹ ਨੇ ਖਾਲਸਾ ਬਣਾਇਆ ਸੀ। ਗੱਲ ਕਰਨ ਲੱਗਿਆਂ ਅਸੀਂ ਖਾਲਸੇ ਦਾ ਜਿਹੜਾ ਅਸਲੀ ਅਰਥ ਆ ਉਹ ਵੀ ਨਹੀਂ ਸਮਝਦੇ। ਅਸੀਂ ਆਮ ਬੋਲਚਾਲ ਦੇ ਵਿੱਚ ਖਾਲਸਾ ਕਹਿ ਦਿੰਦੇ ਹਾਂ। ਖਾਲਸਾ ਤੋਂ ਮਤਲਬ ਜਿਹੜਾ ਪਵਿੱਤਰ ਹੈ, ਜਿਹੜਾ ਖਾਲਸ ਹੈ, ਜਿਹਦੇ ਵਿੱਚ ਝੂਠ ਨਹੀਂ ਹੈ, ਜਿਹਦੇ ਵਿੱਚ ਐਬ ਨਹੀਂ ਹੈ, ਜਿਹਦੇ ਕੋਲ ਪਾਪ ਨਹੀਂ ਹੈ, ਜਿਹਦੇ ਕੋਲ ਵਿਕਾਰ ਨਹੀਂ ਹੈ।
ਜੋ ਸੱਚ 'ਤੇ ਪਹਿਰਾ ਦਿੰਦਾ ਹੈ, ਜੋ ਰੱਬ ਨੂੰ ਮੰਨਦਾ ਹੈ, ਰੱਬ ਨੂੰ ਪਾਉਣਾ ਚਾਹੁੰਦਾ ਹੈ, ਰੱਬ ਦੇ ਨੇੜੇ ਹੋਣਾ ਚਾਹੁੰਦਾ ਹੈ, ਜੋ ਇੱਕ ਗਰੀਬ ਦੀ ਮਦਦ ਕਰਨਾ ਚਾਹੁੰਦਾ ਹੈ, ਜੋ ਇੱਕ ਭੈਣ ਦੀ, ਇੱਕ ਮਾਤਾ ਦੀ, ਇੱਕ ਇਸਤਰੀ ਦੀ ਮਦਦ ਕਰਨਾ ਚਾਹੁੰਦਾ ਹੈ, ਜੋ ਸਦਾ ਮਦਦ ਕਰਨ ਲਈ ਤਤਪਰ ਹੈ, ਜੋ ਇੱਕ ਭੁੱਖੇ ਨੂੰ ਰੋਟੀ ਦੇਣਾ ਚਾਹੁੰਦਾ ਹੈ, ਇਹ ਖਾਲਸਾ ਹੈ। ਅਸੀਂ ਖਾਲਸੇ ਦੇ ਅਰਥ ਹੀ ਭੁੱਲ ਗਏ ਹਾਂ ਜਾਂ ਆਪਣੀ ਮਰਜ਼ੀ ਦੇ ਨਾਲ ਖਾਲਸੇ ਦੇ ਅਰਥ ਕਰਨ ਲੱਗ ਗਏ ਹਾਂ। ਅਸੀਂ ਆਪਣਾ ਇਤਿਹਾਸ ਪੜ੍ਹ ਕੇ ਦੇਖੀਏ, ਉਹ ਹੈ ਖਾਲਸਾ ਜੋ ਮੇਰੇ ਗੁਰੂ ਨੇ, ਦਸ਼ਮੇਸ਼ ਪਿਤਾ ਨੇ ਬਣਾਇਆ ਸੀ। ਭਾਈ ਨੰਦ ਲਾਲ ਜੀ ਨੇ ਜ਼ਿੰਦਗੀ ਨਾਮਾ ਲਿਖ ਦਿੱਤਾ ਉਹਨਾਂ ਦੀ ਸ਼ਰਨ ਦੇ ਵਿੱਚ ਪੈ ਕੇ। ਅਸੀਂ ਆਪਣਾ ਇਤਿਹਾਸ ਹੀ ਨਹੀਂ ਜਾਣਦੇ, ਅਸੀਂ ਕੁਝ ਪੜ੍ਹਦੇ ਹੀ ਨਹੀਂ ਹੈ। ਬਸ ਅਸੀਂ ਨਿਰ ਨਿਰਾ ਫੋਕੀਆਂ ਫੜਾਂ ਮਾਰਨ ਵਾਲੇ ਬਣ ਗਏ ਹਾਂ। ਸਾਡਾ ਆਚਰਣ ਕਿਸ ਹਿਸਾਬ ਨਾਲ ਹੋਣਾ ਚਾਹੀਦਾ? ਪਾਤਸ਼ਾਹ ਨੇ ਕਿਹਾ ਸੀ ਨਾ ਕਿ ਜਿਸ ਨੇ ਵੀ ਮੇਰਾ ਦੀਦਾਰ ਕਰਨਾ, ਉਹ ਖਾਲਸਾ ਪੂਰਾ ਤਿਆਰ ਵਰ ਤਿਆਰ ਹੋਵੇ, ਆਪਣੇ ਨੂੰ ਸ਼ੀਸ਼ੇ ਵਿੱਚ ਦੇਖੇ ਤੇ ਮੇਰੇ ਦਰਸ਼ਨ ਹੋਣਗੇ। ਕਿੱਥੇ ਚਲੇ ਗਿਆ ਉਹ ਖਾਲਸਾ? ਅੱਜ ਲੋੜ ਹੈ ਸਾਨੂੰ ਆਪਣੇ ਮੂਲ ਨਾਲ ਜੁੜਨ ਦੀ, ਸਾਨੂੰ ਆਪਣੇ ਇਤਿਹਾਸ ਤੋਂ ਸਿੱਖਣ ਦੀ, ਆਪਣੇ ਗੁਰੂ ਦੇ ਉਪਦੇਸ਼ 'ਤੇ ਚੱਲਣ ਦੀ। ਅਸੀਂ ਕੇਸ ਆਪਣੇ ਸਾਬਤ ਰੱਖੀਏ, ਸਾਬਤ ਅਸੀਂ ਸਰੂਪ ਵਿੱਚ ਆਈਏ। ਇਹ ਮੇਰੀਆਂ ਭੈਣਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਆਪਣੇ ਪੁੱਤ ਨੂੰ, ਆਪਣੇ ਵੀਰ ਨੂੰ, ਆਪਣੇ ਪਿਤਾ ਨੂੰ, ਆਪਣੇ ਕਿਸੇ ਵੀ ਸਕੇ ਸੰਬੰਧੀ ਨੂੰ ਇਹ ਪ੍ਰੇਰਨਾ ਕਰੀਏ ਕਿ ਤੁਸੀਂ ਆਪਣੇ ਕੇਸ ਰੱਖੋ, ਤੁਸੀਂ ਦਸਤਾਰ ਸਜਾਓ, ਤੁਸੀਂ ਸਾਬਤ ਸਰੂਪ ਵਿੱਚ ਆਓ। ਅਸੀਂ ਸਾਰੇ ਹੰਭਲਾ ਮਾਰੀਏ। ਅਸੀਂ ਜੋ ਇਹ ਸਿੱਖੀ ਦਾ ਸਰੂਪ ਅਲੋਪ ਹੁੰਦਾ ਜਾ ਰਿਹਾ ਹੈ, ਅਜੇ ਬਾਹਰਲੇ ਦੇਸ਼ਾਂ ਵਿੱਚ ਤੇ ਥੋੜ੍ਹਾ ਫਿਰ ਇੱਧਰ ਨੂੰ ਮੋੜਾ ਪਿਆ ਹੈ, ਪਰ ਪੰਜਾਬ ਵਿੱਚ ਕਾਫੀ ਘੱਟ। ਆਓ ਅਸੀਂ ਆਪਣੇ ਸ਼ਹੀਦਾਂ ਤੋਂ ਸਿੱਖੀਏ।
ਉਹਨਾਂ ਤੋਂ ਪ੍ਰੇਰਨਾ ਲਈਏ, ਆਪਣੇ ਗੁਰੂ ਦੇ ਉਪਦੇਸ਼ ਨੂੰ ਮੰਨੀਏ, ਗੁਰੂ ਦੇ ਪਾਏ ਪੂਰਨਿਆਂ ਤੇ ਚੱਲੀਏ। ਹਰ ਸਾਲ ਅਸੀਂ ਅੱਗੇ ਤੋਂ ਜ਼ਿਆਦਾ ਕੋਸ਼ਿਸ਼ ਕਰੀਏ, ਇੱਕ ਦੂਜੇ ਨੂੰ ਉਤਸ਼ਾਹ ਦੇਈਏ ਇਸ ਵਸ ਇਸ ਪਾਸੇ ਵੱਲ ਚੱਲਣ ਲਈ। ਅੱਗੇ ਵੀ ਕਹਿੰਦੇ ਹੁੰਦੇ ਆ ਕਿ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ, ਪਰ ਇਹ ਜੋ ਇਹ ਵਾਲਾ ਸਮਾਂ ਹੈ, ਇਹ ਸਾਡੇ ਲਈ ਸ਼ਹੀਦੀਆਂ ਦੇ ਦਿਨ ਨੇ। ਹਰ ਇੱਕ ਕੌਮ ਨੂੰ ਉਹਨਾਂ ਦਾ ਇਤਿਹਾਸ ਮੁਬਾਰਕ ਹੈ। ਸਾਰਿਆਂ ਨੂੰ ਆਪਣੇ ਇਤਿਹਾਸ ਯਾਦ ਰੱਖਣੇ, ਆਪਣੇ ਗੁਰੂ ਦੇ ਉਪਦੇਸ਼ ਤੇ ਚੱਲਣਾ ਸ਼ੋਭਾ ਦਿੰਦਾ ਹੈ। ਅਸੀਂ ਵੀ ਆਪਣੇ ਗੁਰੂ ਦੇ ਉਪਦੇਸ਼ ਤੇ ਚੱਲੀਏ, ਅਸੀਂ ਵੀ ਆਪਣੇ ਸਿੱਖੀ ਦੀ ਚੜ੍ਹਦੀ ਕਲਾ ਬਣਾਈ ਰੱਖੀਏ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ, ਐਨੇ ਵਿਚਾਰ ਪ੍ਰਵਾਨ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।